ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ। ਝੂਠੀਆਂ ਗੱਲਾਂ, ਝੂਠੀਆਂ ਬਾਤਾਂ, ਝੂਠਾ ਸਭ ਪਿਆਰ, ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ।
ਹੈਲੋ, ਹਾਂਜੀ ਭਾਜੀ।
ਉਹ ਜਸਪਾਲ, ਕਿੱਥੇ ਐ?
ਮੈਂ ਜੀ ਉਹਨਾਂ ਪਾਰਕ ਵਿੱਚ ਆ।
ਪਾਰਕ 'ਚ ਐ? ਉਹ ਠੀਕ ਹੈ, ਮੈਨੂੰ ਕੰਮ ਸੀ, ਮੈਂ ਤੇਰੇ ਕੋਲ ਪਾਰਕ 'ਚ ਹੀ ਆ ਰਿਹਾ।
ਐਦਾਂ ਕਰੋ, ਹਾਂ, ਆ ਆ ਜਾਓ, ਆ ਜਾਓ, ਆ ਜਾਓ, ਹਾਂ, ਪਾਰਕ ਵਿੱਚ ਹੀ ਆ ਜਾਓ।
ਉੱਥੇ ਹੀ ਬੈਠ। ਓਕੇ। ਉਹ ਬੱਲੇ ਜਸਪਾਲ, ਕੀ ਹਾਲ ਆ?
ਬੱਲੇ ਬੱਲੇ ਬੱਲੇ, ਅੱਛਾ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਕਿੱਦਾਂ?
ਹੋਰ ਬੱਲੇ ਬੱਲੇ, ਦਾਤੇ ਦੀ ਕਿਰਪਾ ਜੀ। ਤੁਸੀਂ ਉਹ ਮੈਂ ਕਿਹਾ ਮਾੜੀ ਮੋਟੀ ਕਰਦੀ ਹੈ ਸੈਰ, ਬਾਡੀ ਫਿੱਟ ਰਹਿੰਦੀ ਆ।
ਸੈਰ ਕਰਦਾ ਫਿਰਦਾ? ਆ ਜਾਓ ਫਿਰ, ਬੈਠ ਕੇ ਗੱਲ ਕਰਦੇ। ਆਹੋ,
ਹਾਂ,
ਆ ਜਸਪਾਲ, ਬੈਠ ਯਾਰ।
ਆ ਜਾਓ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਬਹੁਤ ਕਿਰਪਾ ਦਾਤੇ ਦੀ, ਤੁਸੀਂ ਸੁਣਾਓ, ਤੁਹਾਡਾ ਪਰਿਵਾਰ, ਬੱਚੇ ਸਭ ਠੀਕ?
ਬਸ ਦਾਤੇ ਦੀ ਕਿਰਪਾ ਜੀ।
ਵਧੀਆ ਵਧੀਆ ਵਧੀਆ।
ਭਰਾਵਾਂ ਦਾ ਸੀ। ਅੱਜ ਕੱਲ੍ਹ ਹੁਣ ਕੀ ਕੰਮ ਕਰ ਰਹੇ ਹੋ ਤੁਸੀਂ ਵੀਰ ਜੀ?
ਜਸਪਾਲ ਸਿੰਘ, ਮੈਂ ਯਾਰ ਕੰਮਕਾਰ ਕੀ ਕਰਨਾ ਹੈ, ਮੈਂ ਕੰਮਕਾਰ ਚੋਂ ਤਾਂ ਫੇਲ ਹੋ ਗਿਆ।
ਉਹ ਵੀਰ ਜੀ, ਐਨੇ ਕੰਮ ਨੇ, ਹੋਰ ਕੰਮ ਕਰ ਲਓ ਕੋਈ।
ਉਹ ਜਸਪਾਲ ਸਿੰਘ, ਕੰਮ ਤੇ ਬਹੁਤ ਨੇ, ਪਰ ਬਿਨਾਂ ਪੈਸੇ ਤੋਂ ਕੰਮ ਕੋਈ ਚੱਲਦਾ ਨਹੀਂ ਨਾ।
ਉਹ ਤੁਸੀਂ ਘਬਰਾਓ ਨਾ, ਤੁਹਾਡੇ ਪੈਸੇ ਕਿੰਨੇ ਚਾਹੀਦੇ ਨੇ ਮੈਨੂੰ ਦੱਸੋ।
ਜਸਪਾਲ, ਤੂੰ ਫਿਰ ਯਾਰ ਮੇਰੀ ਦਸ ਹਜ਼ਾਰ ਦੀ ਮਦਦ ਕਰ ਦੇ ਤੇ ਮੈਂ ਆਪਣਾ ਕੰਮ ਕੋਈ ਸਟਾਰਟ ਕਰ ਲਵਾਂਗਾ।
ਉਹ ਵੀਰ ਜੀ, ਕਿਉਂ ਘਬਰਾਉਣੇ ਹੋ? ਦਸ ਹਜ਼ਾਰ ਦੀ ਗੱਲ ਹੈ, ਕਿਉਂ ਐਵੇਂ ਮਾੜੀਆਂ ਮਾੜੀਆਂ ਗੱਲਾਂ ਯਾਰ, ਤੁਹਾਡਾ ਯਾਰ ਆ, ਗੱਲ ਆ ਕੋਈ। ਆਹ ਲੈ ਫੜੋ ਦਸ ਹਜ਼ਾਰ ਰੁਪਈਆ।
ਉਹ ਖੁਸ਼ ਕੀਤਾ ਈ ਜਸਪਾਲ ਯਾਰਾ, ਤੂੰ ਤੇ ਮੇਰਾ ਕਿਲੋ ਖੂਨ ਵਧਾਤਾ ਦਸ ਹਜ਼ਾਰ ਦੀ ਹੈਲਪ ਕਰਕੇ, ਤੇ ਮੈਂ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ।
ਉਹ ਜੇ ਵੀਰ ਜੀ ਕਿਸੇ ਹੋਰ ਚੀਜ਼ ਦੀ ਲੋੜ ਆ, ਮੈਨੂੰ ਦੱਸੋ।
ਉਹ ਠੀਕ ਹੈ ਫਿਰ ਜਸਪਾਲ ਸਿੰਘ, ਤੇਰੀ ਬਹੁਤ ਮਿਹਰਬਾਨੀ, ਤੂੰ ਮੈਨੂੰ ਦੇ ਇਜਾਜ਼ਤ ਤੇ ਆਪਾਂ ਫੇਰ ਕਦੇ ਮਿਲਾਂਗੇ।
ਠੀਕ ਹੈ ਜੀ, ਠੀਕ ਹੈ।
ਓਕੇ।
ਓਕੇ।